ਸਤਿ ਸ਼੍ਰੀ ਅਕਾਲ ਬੱਚੋ ਤੁਹਾਡਾ ਸਵਾਗਤ ਹੈ ਸਾਡੇ YouTube ਚੈਨਲ Admin Education ਤੇ ਜਿਵੇਂ ਤੁਹਾਨੂੰ ਪਤਾ ਹੈ ਸਤੰਬਰ ਐਗਜ਼ਾਮੀਨੇਸ਼ਨ ਸ਼ੁਰੂ ਹੋ ਰਹੇ ਨੇ ਤੇ 10ਵੀਂ ਜਮਾਤ ਦਾ ਮੈਥ ਦਾ ਪੇਪਰ ਹੀ ਪਹਿਲਾ ਪੇਪਰ ਹੈ ਜਿਹੜਾ 25 ਤਰੀਕ ਨੂੰ ਹੋਵੇਗਾ ਕੁਤਬਾਨ ਨੂੰ ਅੱਜ ਸਤੰਬਰ ਦਾ ਮੈਥ ਦਾ ਪੇਪਰ ਲੈ ਕੇ ਆਏ ਆ ਜਿਹੜਾ 80 ਨੰਬਰ ਦਾ ਹੋਵੇਗਾ ਇਹਦੇ ਵਿੱਚ ਸਾਰੇ ਕੁਐਸਚਨ ਕੰਪਲਸਰੀ ਹੋਣਗੇ ਚਲੋ ਸ਼ੁਰੂ ਕਰਦੇ ਆ ਪਹਿਲੇ 파ਰਟ ਤੋਂ ਪਹਿਲੇ ਕੁਐਸਚਨ ਇਸ ਪਾਰਟਸ 1 ਮਾਰਕਸ ਦੇ ਆ ਪਹਿਲਾ MCQ ਦੇ ਕੁਐਸਚਨ ਹੈ ਜਿਸ ਦੇ ਸਹੀ ਆਪਸ਼ਨਸ ਹੁੰਦੇ ਆ ਐਚ ਸੀ ਐਫ ਓ ਪ੍ਰਾਈਮ ਨੰਬਰ ਪ੍ਰਾਈਮ ਨੰਬਰ ਦਾ ਜਿਹੜਾ ਐਚ ਸੀ ਐਫ ਹੁੰਦਾ ਹੈ ਉਹ 1 ਹੁੰਦਾ ਹੈ ਹਮੇਸ਼ਾ ਹੀ ਯਾਦ ਰੱਖਿਓ ਬੱਚੋ ਕਿੰਨਾ ਹੋਏਗਾ 1 ਦਾ ਨਮੈਰੀਕਲ ਵੈਲਿਊ ਆਫ ਪਾਈ ਇਜ਼ ਰੈਸ਼ਨਲ ਨੰਬਰ ਇਰੈਸ਼ਨਲ ਨੰਬਰ ਇੰਟੀਜਰ ਨਨ ਆਫ ਥਿਸ ਇਹ ਹਮੇਸ਼ਾ ਹੀ ਪਾਈ ਕਿਹ ਹੁੰਦੀ ਹੈ ਕਿ ਇਰੈਸ਼ਨਲ ਨੰਬਰ ਹੁੰਦੀ ਹੈ ਲੁੱਕ ਦਾ ਗ੍ਰਾਫ ਵਾਈਜ਼ ਉਹ ਪੀਸ ਨੰਬਰ ਆਫ ਜ਼ੀਰੋਸ ਆ ਸਾਨੂੰ ਗ੍ਰਾਫ ਦਿੱਤਾ ਹੋਇਆ ਹੈ ਜੀ ਨੰਬਰ ਆਫ ਜ਼ੀਰੋਸ ਕਰਨੀ ਹੈ ਕਹਿੰਦੇ 1 2 3 ਤੇ ਜੀ ਨੰਬਰ ਆਫ ਜ਼ੀਰੋਸ 3 ਹੈ द जीरो ऑफ द पॉलीनोमिअल टी स्क्वायर माइनस 15 इज इक्वल प्लस माइनस 15 ਹੋਵੇਗੀ द ग्राफ रिप्रेजेंटेशन ऑफ द पॉलीनोमिअल एक्स 3 माइनस इंटरसेक्ट ਜਿੰਨੀ ਪਾਵਰ ਹੁੰਦੀ ਹੈ 19 ਵਰੀ ਵੱਧ ਤੋਂ ਵੱਧ ਉਹ ਕੱਟ ਸਕਦਾ ਹੈ ਤੇ ਤੇ ਪਾਵਰ 3 ਹੈ ਤਾਂ ਉਹ ਵਰਤੁਵਤ 3 ਪੁਆਇੰਟ ਤੇ ਕੱਟੇਗਾ ਠੀਕ ਹੈ ਜੀ द सिस्टम ऑफ इक्वेशन 0.2x 0.3y 1.3 1 4 ਹੈਵ ਇਦ ਅ ਯੂਨਿਕ ਸੋਲੂਸ਼ਨ ਹੋਵੇਗਾ x बराबर -2 y बराबर 5 ਤਾਂ y ਦੀ ਵੈਲਿਊ ਕੀ ਹੋਵੇਗੀ ਚਲੋ ਅਸੀਂ ਪੁੱਟ ਕਰਕੇ ਦੇਖ ਲੈਂਦੇ ਆ ਤਾਂ y ਦੀ ਵੈਲਿਊ ਸਾਨੂੰ 5 ਦਿੱਤੀ ہوئی ਹੈ m x ਦੀ ਵੈਲਿਊ -2 ਦਿੱਤੀ ہوئی ਹੈ +3 ਤਾਂ ਇਹ ਆ ਜਾਏਗਾ 5 3 -2m ਸੋਰੀ +2 -2m ਤਾਂ m ਦੀ ਵੈਲਿਊ ਕਿੰਨੀ ਆ ਜਾਈਗੀ -1 ਆ ਜਾਏਗੀ if the roots of the equation ax square bx are equal then discriminant je roots equal hon the discriminant 0 de barabar hovega in vich the following is not a quadratic equation kedi quadratic equation nahi hai the option c quadratic equation nahi hai which of the following is not the equation of x square minus 3xy ke de vicho keda oda root hai ta answer aayega minus 2 sn sn minus an r representation sum of n terms sum of n minus term and other term of ap the -th ap jehdi hoyegi hoyegi sn minus sn minus 1 the sum of first natural number ingredient integer is given by ta jehda hoega hoega sn is n into n plus 1 upon ਇਫ ਟ੍ਰਾਇੰਗਲ ABC ਸਿਮਿਲਰ ਹੈ DEF ਤਾਂ ਐਂਗਲ A 47 ਐਂਗਲ B 87 ਤੇ C ਹੋਵੇਗਾ ਦੇਖੋ ਇਹ ਤਿੰਨੇ ਐਂਗਲਾਂ ਦਾ ਜਿਹੜਾ ਜੋੜ ਹੋਵੇਗਾ ਉਹ 180 ਹੋਵੇਗਾ ਤਾਂ 87 47 A ਹੋ ਜਾਏਗਾ 130 ਤੇ 180 ਚੋਂ 130 ਮਾਈਨਸ ਕਰਾ ਕੇ ਤਾਂ ਆ ਜਾਏਗਾ 50 ਡਿਗਰੀ ਚੈੱਕ ਕਰ ਲੈਂਦੇ ਮੈਂ ਤੁਹਾਨੂੰ ਜਿਹੜਾ E ਕੋਣ ਹੋਵੇਗਾ ਉਹ B ਦੇ ਕੋਰਸਪੋਂਡਿੰਗ ਹੋਵੇਗਾ ਠੀਕ ਹੈ C f ਦੇ ਕੋਰਸਪੋਂਡਿੰਗ ਹੋਏਗਾ ਤਾਂ ਆਨਸਰ ਆਏਗਾ 50 ਡਿਗਰੀ 올 ਸਰਕਲਸ ਆ ਸਾਰੇ ਸਰਕਲ ਸਿਮਿਲਰ ਹੁੰਦੇ ਹਨ ਦਾ ਰਿਲੇਸ਼ਨ ਬੀਟਵੀਨ ਮੀਨ ਮੀਡੀਅਨ ਐਂਡ ਮੋਡ ਬਹੁਤ ਇੰਪੋਰਟੈਂਟ ਹੈ ਦਾ ਰਿਲੇਸ਼ਨ ਬੀਟਵੀਨ 3 ਮੀਡੀਅਨ ਐਂਡ ਮੋਡ 2 ਮੀ ਪ੍ਰੋਬੈਬਿਲਿਟੀ ਆਫ ਐਨ ਇਵੈਂਟ ਪਲੱਸ ਪ੍ਰੋਬੈਬਿਲਿਟੀ ਆਫ ਨੋਟ ਇਵੈਂਟ ਇਜ਼ ਤਾਂ ਦੋਨੋਂ ਦੀ ਪ੍ਰੋਬੈਬਿਲਿਟੀ ਇਵੈਂਟ ਤੇ ਨੋਨ ਇਵੈਂਟ ਦੀ ਕਿੰਨੀ ਹੁੰਦੀ ਹੈ 1 ਹੁੰਦੀ ਹੈ ਸੋਰੀ ਗੱਲ ਨਾ ਤਾਂ ਇਹਦੀ ਪ੍ਰੋਬੈਬਿਲਿਟੀ ਕਿੰਨੀ ਹੁੰਦੀ ਹੈ 1 ਠੀਕ ਹੈ ਜੀ ਚੈੱਕ ਵੈਦਰ ਦਾ ਫੋਲੋਇੰਗ ਸਟੇਟਮੈਂਟਸ ਟru অর ਫਾਲਸ ਚਲੋ ਚੈੱਕ ਕਰਦੇ ਆ ਅੰਡਰ ਰੂਟ 2 ਇਜ਼ ਅ ਰੈਸ਼ੀਨਲ ਨੰਬਰ ਫਾਲਸ ਇਹ ਰੈਸ਼ੀਨਲ ਨੰਬਰ ਨਹੀਂ ਹੈ ਗ੍ਰੇਟੈਸਟ ਰਿਪਰੈਜੈਂਸ਼ਨ ਆਫ ਕੁਆਡਰੈਟ ਪੋਲੀਨੋਮ ਇਸ ਆਲਵੇਜ਼ ਅ ਪ੍ਰੋਬਬਲ ਟru ਹੈ ਹੈ द सिस्टम ऑफ इक्वे ऐवन बीवन विज जीरो इफ़ एवन इज जनरल लाइन आर कोडें फॉल्स ट्रू है इफ दसा मोटेंटी टर्म्स ए पी इज फोर हंड्रड ट्रू है ट्रगल दिज दैन डी ई डी ई अपॉन यू टी आएगा and ef upon tuf falls aega probability of an impossible event is one falls the step deviation method axis bhi falls fill up the following equations hcf of ab multiply lcm kinna aega a cross b ਇਸ ਦਾ ਗ੍ਰਾਫਿਕਲ ਰਿਪਰੈਜ਼ੈਂਟੇਸ਼ਨ ਆਫ ਲਾਈਨ a1x b1c1 x0 a2x0 ਇਸ ਪੈਰਲਲ ਲਾਈਨਸ ਦੈਨ ਦਾ ਗਿਵਨ ਇਕੁਏਸ਼ਨਸ ਹੈ ਜੇ ਪੈਰਲਲ ਲਾਈਨਸ ਹੈ ਤਾਂ ਨੋ ਸੋਲੂਸ਼ਨ ਕੋਈ ਹੱਲ ਨਹੀਂ ਹੋਵੇਗਾ ਦਾ ਰੂਟਸ ਆਫ ਦਾ ਇਕੁਏਸ਼ਨ ax2 bx plus c ਆਰ ਨਾਟ ਰੀਅਲ ਇਫ b2 4ac ਇਸ ਲੈਸ ਦੈਨ 0 the next term of an ap under root 18 50 a ਇਨ ਕਹਦਾ 1 ਹੋਏਗਾ 2 9 ਇਹ ਪਹਿਲਾਂ 2 9 18 ਫਿਰ 2 25 ਫਿਰ 2 49 ਜਾਨੀ 3 ਦਾ ਸਕਰ ਹੈ 5 ਦਾ 7 ਦਾ ਅਗਲਾ 9 ਦਾ ਆਏਗਾ 81 2 ਤਾਂ 2 162 ਤਾਏਗਾ √162 ਹੋਲ ਸਕੁਅਰਸ ਆਰ ਸਿਮਿਲਰ ਸਾਰੇ ਸਕੁਅਰ ਕਿਆ ਹੁੰਦੇ ਨੇ ਸਿਮਿਲਰ ਹੁੰਦੇ ਨੇ ਦਾ ਮੋਡ ਆਫ 2 3 4 ਮੋਡ ਜਿਹੜਾ ਸਭ ਤੋਂ ਵੱਧ ਰਿਪੀਟ ਹੁੰਦਾ ਉਹ ਦੋ ਇੱਕ ਵਾਰ ਹੀ ਹੈ 3 1 2 3 ਵਾਰੀ ਆ ਤਾਂ ਮੋੜ ਕਿੰਨਾ ਹੋਏਗਾ 3 ਹੋਏਗਾ ਪੀ 0.73 ਤਾਂ ਪੀ ਨੋਟੀ ਹੋਏਗਾ 1 0.73 ਜਾਨੀ ਹੋਏਗਾ 0.27 ਪਾਰਟ ਬੀ ਆ 올 ਕੁਐਸਚਨ ਆ ਸਾਰੇ ਪਾਰਟ ਦੇ ਇੱਕ ਬਲਸੀ 2 2 ਨੰਬਰ ਦੇ ਨੇ ਇਹ ਅਸੀਂ ਸੋਲਵ ਕੀਤੇ ਹੋਏ ਨੇ ਅੱਗੇ ਚਲੋ ਇਹਨੂੰ ਸੋਲਵ ਕਰਦੇ ਆ 올 ਕੁਐਸਚਨ ਇਨ ਥਿਸ ਪਾਰਟ ਕੰਸਿਸਟ ਆਫ 2 ਮਾਰਕਸ ਪਾਰਟ ਬੀ ਹੈ 기ਵਨ ਦਟ ਐਚ ਸੀ ਐਫ ਦਿੱਤਾ ਹੈ ਤਾਂ ਐਲ ਸੀ ਐਮ ਪਤਾ ਕਰੋ ਐਚसीएफ ਜਿਹੜਾ ਸਾਨੂੰ 306657 ਦਾ ਦਿੱਤਾ ਹੈ 9 ਐਲਸੀਐਮ ਅਸੀਂ ਪਤਾ ਕਰਨਾ ਹੈ ਅਸੀਂ ਜਾਣਦੇ ਹਾਂ ਐਚसीएफ ਗੁਣਾ ਐਲਸੀਐਮ ਕਿਰੇ ਬਰਾਬਰ ਹੁੰਦਾ ਹੈ A ਗੁਣਾ B ਦੋਨੋਂ ਨੰਬਰਾਂ ਦੇ ਹੁੰਦਾ ਹੈ ਤੇ ਐਚसीएफ 9 ਹੈ ਐਲਸੀਐਮ ਅਸੀਂ ਕੱਢਣਾ ਹੈ ਤੇ A ਦੀ ਵੈਲਿਊ 306 ਹੈ B ਦੀ ਵੈਲਿਊ 657 ਹੈ ਤਾਂ ਐਲਸੀਐਮ ਆ ਜਾਏਗਾ 306 657 9 ਠੀਕ ਹੈ ਜੀ ਇਹਦੀ ਕਟਿੰਗ ਕਰਾਂਗੇ 9 ਤੋਂ ਕੱਟ ਜਾਏਗਾ 9 9 9 9 9 27 3 9 27 36 ਤਾਂ LCM ਹੈ ਜਿਹੜਾ ਉਹ ਆਏਗਾ 34 657 34 657 ਤੇ 34 657 ਹੁੰਦਾ ਹੈ 22338 ਤੇ ਇਹ ਸਾਡਾ LCM ਹੋਵੇਗਾ फाइंड द क्वाड्रेटिक पॉलीनोमिअल सम एंड प्रोडक्ट हू जीरो इज -3 ਆ ਸਾਨੂੰ ਸਮ ਦਿੱਤਾ ਹੋਇਆ ਹੈ ਜੋੜ ਦਿੱਤਾ ਹੋਇਆ ਹੈ -3 ਪ੍ਰੋਡਕਟ ਦਿੱਤਾ ਹੋਇਆ ਹੈ ਜਨ ਕਿ ਗੁਣਾ ਦਿੱਤੀ ਹੋਈ ਹੈ 2 ਇਕੁਏਸ਼ਨ ਹੁੰਦੀ ਹੈ x2 ਸਮ x ਪ੍ਰੋਡਕਟ ਇਜ਼ ਇਕੁਅਲ ਟੂ ਜ਼ੀਰੋ ਤੇ ਆ ਜਾਏਗਾ ਐਕਸ ਸਕੇਅਰ ਯਾਨੀ ਸਮ ਦਿੱਤਾ ਹੋਇਆ ਮਾਈਨਸ ਤਿੰਨ ਐਕਸ ਪਲੱਸ ਪ੍ਰੋਡਕਟ ਦਿੱਤਾ ਹੋਇਆ ਦੋ ਇਜ਼ ਇਕੁਅਲ ਟੂ ਜ਼ੀਰੋ ਤੇ ਬਣ ਜਾਏਗਾ ਐਕਸ ਸਕੇਅਰ ਪਲੱਸ ਤਿੰਨ ਐਕਸ ਪਲੱਸ ਦੋ ਬਰਾਬਰ ਹੈ ਜ਼ੀਰੋ ਇਹ ਸਾਡੀ ਕੁਆਡਰੇਟਿਕ ਇਕੁਏਸ਼ਨ ਬਣ ਜਾਵੇਗੀ ए डाइस थ्रोन वंस फाइंड द प्रोबेबिलिटी गेटिंग अ प्राइम नंबर जैसे डाइस ਨੂੰ ਰੋਲ ਕਰਦੇ ਆ ਤਾਂ ਜੇ ਸੈਂਪਲ ਸਪੇਸ ਜਿਹੜਾ ਬਣੇਗਾ ਕਿਆ ਕਿਆ ਆਪਸ਼ਨ ਆ ਸਕਦੇ ਹੋ 1 2 3 4 5 6 ਪਹਿਲਾ 파ਟ ਹੈ ਪ੍ਰਾਈਮ ਨੰਬਰ ਪ੍ਰਾਈਮ ਨੰਬਰ ਕਿਹੜੇ ਕਿਹੜੇ ਨੇ 222 3 ਤੇ 5 ਤਾਂ ਪ੍ਰੋਬੈਬਿਲਟੀ ਆਫ ਪ੍ਰਾਈਮ ਨੰਬਰ ਜਿਹੜੀ ਹੋਏਗੀ ਹੋਏਗੀ ਤਿੰਨ ਆਪਸ਼ਨ ਨੇ ਤਾਂ ਟੋਟਲ 6 ਨੇ ਤੇ ਹੋਏਗੀ 1/2 ਉਸ ਤੋਂ ਬਾਅਦ ਜਿਹੜਾ ਹੈ ਔਡ ਨੰਬਰ ਔਡ ਨੰਬਰ ਹੈ ਜਿਹੜੇ ਓ ਹੋਣਗੇ 1 3 5 ਤਾਂ ਪ੍ਰੋਬੈਬਿਲਟੀ ਆਫ ਔਡ ਹੋਏਗੀ 3/6 ਇਹ ਵੀ ਕੱਟ ਕੇ ਆ ਜਾਏਗਾ 1/2 ਚਲੋ ਅਗਲਾ ਇੱਕ ਕਾਰਡ ਇਜ਼ ਡ੍ਰੌਨ ਫਰਮ ਦਾ ਵੈਲ ਸ਼ਫਲ ਡੈਕ ਕੋ 52 ਕਾਰਡਸ ਫਾਈਂਡ ਦਾ ਪ੍ਰੋਬਬਿਲਟੀ ਆਫ ਗੈਟਿੰਗ ਅ ਰੈਡ ਫੇਸ ਕਾਰਡ ਰੈਡ ਜਿਹੜੇ ਫੇਸ ਕਾਰਡ ਹੁੰਦੇ ਨੇ ਰੈਡ ਫੇਸ ਕਾਰਡ ਜਿਹੜੇ ਹੋਣਗੇ ਉਹ ਹੋਣਗੇ 6 ਤੇ ਟੋਟਲ ਕਾਰਡਸ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ 52 ਤਾਂ ਪ੍ਰੋਬੈਬਿਲਟੀ ਆਫ ਰੈੱਡ ਫੇਸ ਕਾਰਡ ਹੋਏਗੀ 6/52 ਇਹਨੂੰ ਕੱਟ ਕੇ ਆ ਜਾਏਗਾ 3/26 ਉਸ ਤੋਂ ਬਾਅਦ ਇਸ ਪੇਡ ਕਾਰਡ ਨੰਬਰ ਆਫ ਸਪੇਡ ਕਾਰਡ ਹੈ ਜਿਹੜੇ ਹੋਣਗੇ 13 ਤਾਂ ਪ੍ਰੋਬੈਬਿਲਟੀ ਆਫ ਸਪੇਡ ਕਾਰਡ ਹੈ ਜਿਹੜੀ ਹੋਏਗੀ 13/52 ਇਹ ਕੱਟ ਕੇ ਆ ਜਾਏਗਾ 1/4 ਪਾਰਟ ਸੀ ਸ਼ੁਰੂ ਹੋ ਗਿਆ ਹੈ ਹਾਲ ਕੁਐਸਚਨ ਥਿਸ ਕੰਸਿਸਟ ਆਫ 4 ਮਾਰਕਸ ਇਹ 4 ਨੰਬਰ ਦੇ ਕੁਐਸਚਨ ਹੈ ਫॉर ਵਟ ਵੈਲਿਊ ਆਫ ਕੇ ਕੁਆਡਰੈਟ ਇਕੁਏਸ਼ਨ ਕੇ ਐਕਸ ਹਜ਼ ਇਕੁਅਲ ਰੂਟਸ ਕੇ ਐਕਸ ਐਕਸ 2 6 0 ਦਿੱਤਾ ਹੋਇਆ ਸਾਨੂੰ ਤਾਂ ਅਸੀਂ ਦਰ ਗੁਣਾ ਕਰਾਂਗੇ ਇਹ ਬਣ ਜਾਏਗਾ kx2 2kx 6 0 ਅਤੇ a ਦਾ ਮੁੱਲ k ਹੈ b ਦਾ ਮੁੱਲ -2k ਹੈ ਤੇ c ਦਾ ਮੁੱਲ 6 ਹੈ ਇੱਕੋ ਰੂਟਸ ਦੇ ਕਿਹਾ ਹਨ ਇਫ ਰੂਟਸ ਆ ਇਕੁਅਲ ਜੇ ਰੂਟਸ ਇਕੁਅਲ ਹਨ ਦੈਨ d a o k ਦੇ ਬਰਾਬਰ ਹੁੰਦਾ ਹੈ 0 ਦੇ जाने कि बी स्केयर माइनस फोर ए सी सीरे बराबर होएगा जीरो दे तो देखिए वैल्यू पर करा बी वैल्यू है माइनस दो के दकेयर माइनस चार के सी मुल छे है बराबर है जीरो आ जाएगा चार के स्केयर माइनस चौबी के बराबर है जीरो इतने फोर के कोमन ले लाँगे तरह जी के माइनस छे बराबर है जीरो एक वर्ग फोर के नीरो बराबर रखा और कैन सिक्स न जीरो बराबर रखा तो इत के मुला आ जाएगा जीरो और इतों के मुला आ जाएगा छे तो साढ़े दो आंसर होने जीरो छे ठीक है जी अगला फाइंड द टू कॉन्जीक्यूटिव पॉजिटिव इंटीजर समेर इज थ्री सिक्सटी फाइव लैट फस्ट इंटीजर जड़ा वो एक्स है तो सैकेंड इंटीजर जरा होगा कंटीज कंजीक्यूटिव विद एक्स जमा एक होगा दैन अकॉर्डिंग टू क्वेश्चन सम ऑफ दे स्केयर एक्स द स्केयर एक्स जमा एक द स्केयर बराबर है तीन सौ पैंठ त आ जाएगा एक्स द स्केयर ए दकेयर बी द स्केयर टू ए बी बराबर है तीन सौ पैंठ तो दो एक्स स्केयर प्लस तो दो एक्स प्लस एक माइनस तीन सौ पैंठ बराबर है जीरो तो दो एक्स केयर प्लस दो एक्स माइनस तीन सौ चौहट बराबर है जीरो दोिवाइड कर देंगे तो साढ़े कोयर प्लस एक्स माइनस एक सौ बयासी बराबर है जीरो ये साढ़ी इक्वेशन बन गई इन्हें फैक्टराइज़ करा तो एक्स स्यर प्लस तो चौदह एक्स माइनस तेरह एक्स -182 ਬਰਾਬਰ ਹੈ 0 ਤਾਂ x ਕਾਮਨ ਆ ਗਿਆ ਤਾਂ +14 -13 ਆ ਗਿਆ ਤਾਂ ਇੱਥੇ ਵੀ ਰਹਿ ਗਿਆ x 14 ਠੀਕ ਹੈ ਜੀ ਤਾਂ ਸਾਡੇ ਕੋਲ x 14 ਤੇ x 13 ਬਰਾਬਰ ਹੈ 0 ਹੁਣ ਅਸੀਂ ਕਰਾਂਗੇ ਜਾਂ ਤਾਂ x 14 ਨੂੰ 0 ਬਰਾਬਰ ਰੱਖਾਂਗੇ ਔਰ x 13 ਨੂੰ 0 ਬਰਾਬਰ ਰੱਖਾਂਗੇ ਤਾਂ x ਦੀ ਵੈਲਿਊ ਆ ਜੀਗੀ -14 ਔਰ x ਦੀ ਵੈਲਿਊ ਆ ਜਾਏਗੀ 13 ਬਟ ਸਾਨੂੰ ਪੋਜ਼ਿਟਿਵ ਇੰਟੀਜਰ ਕਿਹਾ ਹੈ ਇਸ ਲਈ ਅਸੀਂ ਇਸ ਵੈਲਿਊ ਨੂੰ ਕਿਆ ਕਰ ਦਾਂਗੇ ਰਜੈਕਟ ਕਰ ਲਾਂਗੇ ਤਾਂ ਸਾਡੇ ਕੋਲ ਆਏਗਾ x ਬਰਾਬਰ ਹੈ 13 ਇਹ ਪਹਿਲਾ ਇੰਟੀਜਰ ਆ ਗਿਆ ਤੇ ਸੈਕੰਡ ਹੋਏਗਾ x 1 ਜਾਂ 13 1 14 ਤੀਸਰਾ ਇੰਟੀਜਰ ਹੋਵੇਗਾ ਸੋਲਵ ਦਾ ਕੁਆਡਰੈਟਿਕ ਇਕੁਏਸ਼ਨ ਬਾਈ ਫੈਕਟਰਾਇਜ਼ੇਸ਼ਨ ਫੈਕਟਰਾਇਜ਼ ਕਰਾਂਗੇ ਅਸੀਂ √2x² 7x 5√2 ਸਾਨੂੰ ਮਲਟੀਪਲਾਈ ਇਹਨਾਂ ਦੋਨਾਂ ਦੀ ਚਾਹੀਦੀ ਹੈ ਜੋ ਕਿ 10 ਹੁੰਦੀ ਹੈ ਤਾਂ ਸਾਡੇ ਕੋਲ ਲੰਗਾ √2x² 2x 5x 5√2 0 ਤਾਂ ਇਹਨਾਂ ਚ √2 ਬਾਹਰ ਨਿਕਲ ਜਾਏਗਾ ਇੱਕ ਸੱਤ ਉਰੇ ਰਹਿ ਜਾਏਗਾ x √2 ਤੇ ਉੱਥੋਂ 5 ਕਾਮਨ ਆ ਜਾਏਗਾ ਉੱਥੇ ਵੀ ਰਹਿ ਜਾਏਗਾ x √ दो तो साड़ी क्वेश्चन बनेगी x प्लस रूट दो दूसरी बनेगी रूट टू एक्स प्लस पांच बराबर है जीरो तो एक बार x प्लस रूट टू न जीरो बराबर रखा एक बार रूट टू एक्स प्लस पांच जीरो बराबर रखा इतों एक्सरा मुल माइनस वर्ग मूल दो आ जाएगा इतों आ जाएगा रूट टू एक्स बराबर है माइनस पंच एक्सरा मुल आ जाएगा माइनस पंच वटे रूट टू ਇਹ ਸਾਡੇ ਦੋ ਮੁੱਲ ਹੋਣਗੇ क्वाड्रेटिक ਇਕੁਏਸ਼ਨ ਦੇ ਸੋਲੂਸ਼ਨ ਹੋਣਗੇ ਸਾਡੇ ਚੈਨਲ ਨੂੰ ਜਰੂਰ ਲਾਈਕ ਕਰੋ ਜੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਚੰਗਾ ਲੱਗਿਆ ਹਾਊ ਮੈਨੀ ਆਫ ਟੂ ਡਿਜੀਟ ਨੰਬਰ ਆਰ ਡਿਵੀਜ਼ੀਬਲ ਬਾਈ 3 ਟੂ ਡਿਜੀਟ ਨੰਬਰ ਸਟਾਰਟ ਫਰੋਂ ਕਿੱਥੋਂ ਕਿੱਥੇ ਤੱਕ ਹੁੰਦੇ ਨੇ 10 ਤੋਂ ਲੈ ਕੇ 10 11 12 ਡੈਟ ਡੈਟ 98 99 ਠੀਕ ਹੈ ਤਾਂ ਟੂ ਡਿਜੀਟ ਨੰਬਰ ਦ ਵਿਜੀਬਲ ਬਾਏ 3 ਕਿਹੜੇ ਕਿਹੜੇ ਹੋਣਗੇ ਹੋਣਗੇ 12 15 18 ਡੈਡ ਡੈਡ ਡੈਸ਼ 99 ਠੀਕ ਹੈ ਸਾਡੀ ਸੀਰੀਜ਼ ਬਣ ਗਈ ਤਾਂ ਇੱਥੇ a ਫਸਟ ਟਰਮ ਸਾਡੀ 12 ਹੋਏਗੀ d ਹੋਏਗੀ 15 12 3 ਹੋਏਗਾ an ਜਿਹੜੀ ਲਾਸਟ ਟਰਮ ਹੋਏਗੀ ਉਹ ਕਿੰਨੀ ਹੋਏਗੀ 99 ਇਸ ਸੂਤਰ ਦਾ ਪ੍ਰਯੋਗ ਕਰਾਂਗੇ an ਬਰਾਬਰ ਹੈ a n 1 d

ਤਾਂ ਇਹਦਾ ਮੁੱਲ ਕਿੰਨਾ ਆ ਜਾਏਗਾ ਠੀਕ ਤਾਂ 30 ਜਹੀ ਸੰਖਿਆਵਾਂ ਹੋਣਗੀਆਂ ਜਿਹੜੀ 3 ਤੋਂ ਭਾਗ ਜੋ ਆਉਣਗੀਆਂ ਫਰੋਮ ਦਾ 31ਸ ਟਰਮ ਆਫ ਐਨ ਏ ਪੀ ਹੂਸ 11th ਟਰਮ 31ਵੀਂ ਟਰਮ ਪਤਾ ਕਰਨੀ ਹੈ ਸਾਨੂੰ ਦਿੱਤਾ ਹੈ ਇਹ 11ਵੀਂ ਟਰਮ ਸਾਨੂੰ 38 ਦਿੱਤੀ ਹੋਈ ਹੈ ਜਿਸ ਨੂੰ ਅਸੀਂ ਲਿਖਾਂਗੇ a ਜਿਸ ਨੂੰ ਅਸੀਂ ਲਿਖਾਂਗੇ a 10d 38 ਤੇ 16ਵਾਂ ਪਦ ਹੈ ਜਿਹੜਾ ਟਰਮ ਹੈ ਸਾੰ 73 ਦਿੱਤੀ ਹੋਈ ਹੈ ਜਿਸ ਨੂੰ ਅਸੀਂ ਲਿਖਾਂਗੇ a 15d 73 ਤਾਂ a 11 ਚੋਂ ਅਸੀਂ a 16 ਮਾਈਨਸ ਕਰਾਂਗੇ ਤਾਂ ਇੱਥੇ ਵੀ ਮਾਈਨਸ ਕਰਾਂਗੇ ਤਾਂ ਸਾਈਨ ਚੇਂਜ ਹੋ ਜਾਣਗੇ ਤੇ ਸਾਡੇ ਕੋਲ ਬਣੇ ਇੱਕ ਕੱਟ ਜਾਏਗਾ ਤਾਂ ਸਾਡੇ ਕੋਲ ਬਚ ਕਾ -5d -35 ਇਹਨਸਾ ਮਾਈਨਸ ਕੱਢੇਗਾ ਤਾਂ d ਦਾ ਮੁੱਲ ਆ ਜਾਏਗਾ 35/5 ਤਾਂ d ਦਾ ਮੁੱਲ ਕੱਟ ਕੇ ਕਿੰਨਾ ਆ ਜਾਏਗਾ 7 ਤੇ d ਦੀ ਵੈਲਿਊ ਆ ਗਈ ਹੈ ਸਾਡੇ ਕੋਲ 7 ਹੁਣ d ਦੀ ਵੈਲਿਊ ਇਸ ਇਕੁਏਸ਼ਨ 1 ਚ ਭਰਾਂਗੇ ਤਾਂ a 10 7 38 ਤਾਂ a 70 38 ਤਾਂ a ਬਰਾਬਰ ਆ ਗਿਆ 38 70 ਤਾਂ a ਦੀ ਵੈਲਿਊ ਆ ਗਈ -32 ਤਾਂ ਸਾਡੇ ਕੋਲ a ਦਾ ਮੁੱਲ ਵੀ ਹੁਣ ਆ ਗਿਆ ਹੈ ਉਹਨਾਂ ਸੇਰਮ ਕੱਢਣੀ ਹੈ 31ਵੀਂ ਤਾਂ ਅਸੀਂ ਲਿਖਾਂਗੇ a 31 ਨੂੰ ਅਸੀਂ ਕੀ ਲਿਖਾਂਗੇ a 31 ਨੂੰ ਅਸੀਂ ਲਿਖਾਂਗੇ a 30 d ਤਾਂ 31 ਆ ਜਾਏਗਾ a ਦੀ ਵੈਲਿਊ ਹੈ -32 30 b ਦੀ ਵੈਲਿਊ ਹੈ 7 a 31 ਆ ਜਾਏਗਾ -32 210 ਤੇ 31 ਆ ਜਾਏਗਾ ਦਾ 180 ठीक है जी ये साढ़े को मूल आ जाएगा अगला फाइंड द सम सम पता करना है तो सू फस्ट टर्म दिखती हुई है माइनस पंची असं काइनस अठ माइनस माइनस पंचायत माइनस अठ पलस कि ना आएगा माइनस थ्री और लास्ट टर्म एल दिखती हुई है माइनस दो सौ ती ए एन भी लिख दिया सब तो पहले असं एन पता करा ਠੀਕ ਹੈ ਸਾਡੇ ਕੋਲ ਐਸ ਐਨ ਦੇ ਦੋ ਤਿੰਨ ਫਾਰਮੂਲੇ ਨੇ ਇੱਕ ਐਸ ਐਨ ਦਾ ਫਾਰਮੂਲਾ ਐਸ ਐਨ ਬਰਾਬਰ ਐਨ बटे 2 ਫਸਟ ਟਰਮ ਪਲੱਸ ਲਾਸਟ ਟਰਮ ਠੀਕ ਹੈ ਪਰ ਸਾਨੂੰ ਐਨ ਦਾ ਮੁੱਲ ਨਹੀਂ ਪਤਾ ਹੈ ਤਾਂ ਅਸੀਂ ਪਹਿਲੇ ਐਨ ਪਤਾ ਕਰਾਂਗੇ ਤਾਂ ਉਹਦੇ ਲਈ ਸੂਤਰ ਲਾਵਾਂਗੇ اے ਐਨ ਇਕੁਅਲ ਟੂ A ਪਲੱਸ ਐਨ ਮਾਈਨਸ 1 ਇੰਟੂ D A ਦੀ ਵੈਲਿਊ ਹੈ ਮਾਈਨਸ 230 A ਦਾ ਮੁੱਲ ਹੈ ਮਾਈਨਸ 5 ਐਨ ਮਾਈਨਸ 1 ਤੇ D ਦਾ ਮੁੱਲ ਹੈ ਮਾਈਨਸ 3

ਤਨ ਆ ਜਾਏਗਾ 75 1 ਤਨ ਦਾ ਮੁੱਲ 76 ਆਵੇਗਾ ਹੁਣ ਅਸੀਂ ਇਸ ਫਾਰਮੂਲੇ ਚ ਦੀ ਵੈਲਿਊ ਪਰਾਗੇ ਤਾਂ ਐਸ ਐਨ ਕੱਢਣਾ ਹੈ ਤਾਂ ਐਸ ਐਨ ਬਰਾਬਰ ਹੈ 76 2 ਫਸਟ ਟਰਮ ਸਾਡੀ -5 ਹੈ ਲਾਸਟ ਟਰਮ -233 ਹੈ ਤਾਂ ਐਸ ਐਨ ਆ ਜਾਏਗਾ 38 235 ਜਦੋਂ ਅਸੀਂ 38 ਤੇ -235 ਦੀ ਗੁਣਾ ਕਰਾਂਗੇ तो साढ़े आंसर आएगा अठती गुणा दो सौ पैंती तो साढ़े को आंसर आएगा अठ नौ तीन जीरो ए मैनस सम होगा अगला सवाल पार्ट डी शुरू हो गया है ओल्ड क्वेश्चन छः नंबर सिस्टम क्वेश्चन ग्राफिकली ग्राफ की प्रैक्टिस जरूर कर लो असी वाला सवाल करा ਇਹੇ ਚ ਉਹ ਕਹਿ ਰਿਹਾ ਫ੍ਰੈਕਸ਼ਨ ਬਿਕਮਸ 9/11 ਐਂਡ 2 ਇਜ਼ ਐਡ ਟੂ ਬੋਥ ਦ ਨਿਊਮਿਨੇਟਰ ਐਂਡ ਡਿਨੋਮੀਨੇਟਰ 3 ਐਡ ਬੋਥ ਦ ਨਿਊਮਿਨੇਟਰ ਐਂਡ ਡਿਨੋਮੀਨੇਟਰ ਲੈਟ ਨਿਊਮਿਨੇਟਰ ਹੈ ਜਿਹੜਾ ਅਸੀਂ ਕਿੰਨਾ ਲੈ ਲਿਆ ਐਂਡ ਡਿਨੋਮੀਨੇਟਰ ਕਿੰਨਾ ਲੈ ਲਿਆ ਜਿਨੋਮੀਨੇਟਰ ਲੈ ਲਿਆ ਅਸੀਂ ਸੌਰੀ ਇਹਨੂੰ ਐਕਸ ਲੈ ਲਿਆ ਡਿਨੋਮੀਨੇਟਰ ਅਸੀਂ ਵਾਈ ਲੈ ਲਿਆ ਤਾਂ ਜਿਹੜਾ ਫ੍ਰੈਕਸ਼ਨ ਹੈ ਸਾਡਾ ਉਹ ਬਣ ਗਿਆ ਐਕਸ ਅਪਨ ਵਾਈ ਹੁਣ ਪਹਿਲੀ ਪਹਿਲੀ ਕੰਡੀਸ਼ਨ ਕਹਿ ਦਿੱਤੀ ਹੈ ਇਫ 2 ਇਜ਼ ਐਡਡ ਟੂ ਬੋਥ ਦਾ ਨਿਊਮਿਨੇਟਰ ਐਂਡ ਡਿਨੋਮੀਨੇਟਰ ਅਜੇ ਨਿਊਮਿਨੇਟਰ ਚ ਵੀ 2 ਜੋੜ ਦਿੱਤਾ ਹੈ ਤੇ ਡਿਨੋਮੀਨੇਟਰ ਚ ਵੀ 2 ਜੋੜ ਦਿੱਤਾ ਹੈ ਤਾਂ ਇਹ ਬਣ ਗਿਆ 9/11 ਤਿਰਛੀ ਗੁਣਾ ਕਰਾਂਗੇ ਸਾਡੇ ਕੋਲ ਬਣ ਜੇਗਾ 11x 2 9y 2 ਤੇ ਬਣ ਜੇਗਾ 11x y 9y 18 ਤਾਂ 11x 9y ਹਮ ਇਹ ਜੋ 4 ਬਰਾਬਰ ਹੈ 0 ਇਹ ਸਾਡੇ ਪਹਿਲੀ ਸਮੀਕਰਨ ਜਾਂ ਇਕੁਏਸ਼ਨ ਬਣ ਜਾਵੇਗੀ। ਇਸ ਇਕੁਏਸ਼ਨ ਨੰਬਰ 1 ਲਿਖਾਂਗੇ। ਹੁਣ ਦੂਸਰੀ ਕੰਡੀਸ਼ਨ ਚ ਉਹਨਾਂ ਨੇ ਕਹਿ ਦਿੱਤਾ ਹੋਇਆ ਹੈ ਉਹ ਕਹਿੰਦੇ ਨੇ ਹੀ 3 ਐਡ ਟੂ ਬੋਥ ਇਟ ਬਿਕਮਸ 5/6। ਅਸੀਂ 3 ਐਡ ਕਰਾਂਗੇ। ਤਾਂ ਇਹ ਬਣ ਜਾਂਦਾ ਹੈ 5/6। ਤੇ ਇਸ ਨੂੰ ਸਿੰਪਲੀਫਾਈ ਕਰਾਂਗੇ। 6x 3 बराबर वाई जमा तीन तो ते बन जाएगा सिक्स एक्स प्लस अठारह बराबर पंच वाई प्लस पंद्रह तो सिक्स एक्स माइनस वाई प्लस तीन बराबर है जीरो ये साड़ी साकेंड इक्वेशन बन जाएगी इसमें सैकेंड इक्वेशन लिखा हम दोनों इक्वेशन में अभी सोल्व करा पहली इक्वेशन मैं दोबारा लिख लिंदा हाँ थोड़ी सुविधा लिए ਦੂਜੀ 6x 5y 3 0 ਇਕੁਏਸ਼ਨ 1 ਨੂੰ ਅਸੀਂ 6 ਨਾਲ ਗੁਣਾ ਕਰਾਂਗੇ ਤੇ ਇਹਨੂੰ 11 ਨਾਲ ਗੁਣਾ ਕਰਾਂਗੇ ਤੇ ਸਾਡੇ ਕੋਲ ਇਹ ਬਣ ਜਾਏਗੀ 64x 96 54y 24 0 ਤੇ ਦੂਜੀ ਇਕੁਏਸ਼ਨ ਬਣ ਜਾਵੇਗੀ 64x 55y 33 0 ਹੁਣ ਅਸੀਂ ਇਹਨਾਂ ਦਾ ਸਾਈਨ ਚੇਂਜ ਕਰਕੇ ਇਹਨਾਂ ਨੂੰ ਘਟਾ ਦੇਵਾਂਗੇ ਤੇ ਆ ਸਾਡੇ ਕੋਲ ਕੱਟ ਜਾਵੇਗਾ ਇੱਥੇ ਬਚੇਗਾ 1y 9 0 ਤਾਂ y ਦਾ ਮੁੱਲ ਹੈ ਜਿਹੜਾ ਉਹ ਕਿੰਨਾ ਆ ਜਾਏਗਾ 9 ਠੀਕ ਹੈ ਜੀ y ਦਾ ਮੁੱਲ ਇਸ ਇਕੁਏਸ਼ਨ ਇੱਕ ਵਿੱਚ ਭਰਾਂਗੇ ਤਾਂ ਸਾਡੇ ਕੋਲ ਆ ਜਾਏਗਾ 11x 9 9 4 0 ਤਾਂ 11x 81 4 0 11x ਠੀਕ ਹੈ ਤਾਂ ਕਿਆ ਸੀ ਕਿ ਨਾ 77 ਬਰਾਬਰ ਹੈ 0 ਤਾਂ 11x ਬਰਾਬਰ ਹੈ 77 ਤੇ x ਦਾ ਮੁੱਲ ਆਏਗਾ 77 11 ਇਹ ਆ ਜਾਏਗਾ 7 ਤੇ x ਦਾ ਮੁੱਲ ਸਾਡੇ ਕੋਲ ਆਇਆ 7 ਤੇ ਸਾਡੀ ਜਿਹੜੀ ਫ੍ਰੈਕਸ਼ਨ ਹੈ ਉਹ ਬਣ ਜਾਏਗੀ x y ਸੀ ਤਾਂ ਬਣ ਜਾਏਗੀ 7 9 ਤੇ ਇਹ ਸਾਡਾ ਫਾਈਨਲ ਉੱਤਰ ਆਨਸਰ ਹੋਵੇਗਾ ਅਗਲਾ ਥੇਲਸ ਤੋਂ ਇਫ ਅ ਲਾਈਨਸ ਡਰਨ ਪੈਲਰ ਟੂ ਵਨ ਸਾਈਡ ਆਫ ਅ ਟ੍ਰਾਇੰਗਲ ਟੂ ਇੰਟਰਸੈਕਟ ਦਾ ਅਦਰ ਸਾਈਡ ਇਨ ਡਿਸਟ੍ਰਿਕਟ ਵਨ ਦੈਨ ਪ੍ਰੂਵ ਦਾ ਅਦਰ ਸਾਈਡ ਆ ਡਿਵਾਈਡਡ ਇਨ ਦੀ ਸੇਮ ਰੇਸ਼ੋ ਇਫ ਵਰ ਡਿਵਾਈਡਡ ਇਨ ਟੂ ਸਾਈਡਸ ਆਫ ਟ੍ਰਾਇੰਗਲ ਇਨ ਸੇਮ ਰੇਸ਼ੋ ਪ੍ਰੂਵ ਦਾ ਲਾਈਨ ਇਜ਼ ਪੈਲਰ ਟੂ ਦਾ ਥਰਡ ਸਾਈਡ ਅਸੀਂ ਪਹਿਲਾ ਪਾਰਟ ਕਰਾਂਗੇ ਥੇਲਸ ਤੋਂ ਜਿਹਨੂੰ ਬੀਪੀਟੀ ਦਾ ਪ੍ਰੂਵ ਤੁਹਾਨੂੰ ਕਹਿੰਦਾ ਅਸੀਂ ਸਟੇਟਮੈਂਟ ਲਿਖਣੇ इन ट्रायंगल ए लाइन ड्रन पैरेलल टू वन साइड ऑफ अ ट्रायंगल इंटरसेक्टिंग द अदर टू साइड्स इन डिस्ट्रिक्ट पॉइंट्स डिवाइड्स द अदर टू साइड्स इन सेम रेशियो प्रूफ ਲਈ ਅਸੀਂ ਇੱਕ ट्रायंगल ਲਵਾਂਗੇ ए बी सी इन व्हिच डी ई ड्रन पैरेलल टू बी सी ਅਸੀਂ ਪ੍ਰੂਫ ਕਰਨਾ ਹੈ ए डी अपॉन डी बी इज इक्वल टू ए ई अपॉन ई सी ਇਨ ਅਸੀਂ ਕੰਸਟਰਕਟ ਕਰਾਂਗੇ ਜੁਆਇਨ CD C ਤੇ D ਨੂੰ ਜੁਆਇਨ ਕਰਾਂਗੇ ਐਂਡ BE ਤੇ BE ਨੂੰ ਜੁਆਇਨ ਕਰਾਂਗੇ ਤੇ DF परपेंडिकुलर ਟੂ AE TF ਜਿਹੜਾ AE ਤੇ परपेंडिकुलर ਹੋਵੇਗਾ EG ਹੈ ਜਿਹੜੀ ਆਹ ਵਾਲੀ परपेंडिकुलर ਆ ਉਹ AD ਤੇ ਹੋਵੇਗਾ ਪ੍ਰੂਫ ਹੁਣ ਅਸੀਂ ਟ੍ਰਾਇੰਗਲ ADE ਦਾ ਏਰੀਆ ਲਵਾਂਗੇ AD ਦੇ 1/2 ਬੇਸ ਇੰਟੂ ਹਾਈਟ ਜਨ E D ਇੰਟੂ EG ਇਸੇ ਦਾ ट्रायंगल BDE ਇਸ ਦਾ ਏਰੀਆ ਲਵਾਂਗੇ A ਹੋਏਗਾ 1/2 BD EG ਆ ਦੋਨਾਂ ਨੂੰ ਅਸੀਂ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ ਆ ਆ ਜਾਏਗਾ ਤੇ ਕੱਟ ਕੇ ਸਾਡੇ ਕੋਲ ਬਚ ਗਿਆ AD BD ਹੁਣ ਫਿਰ ट्रायंगल AD ਲਵਾਂਗੇ ਪਰਲੀ ट्रायंगल ਤਾਂ ਆਏਗਾ 1/2 DF AE ਐਂਡ ਏਰੀਆ ਜਿਹੜਾ ਆਏਗਾ 1/2 CE DF ਫਿਰ ਡਿਵਾਈਡ ਕਰਾਂਗੇ ਤੇ ਸਾਡੇ ਕੋਲ ਆਏਗਾ AE CE ਜੋ ਜਿਹੜੇ ਥੱਲੇ ਦੋਨੋਂ ਟ੍ਰਾਇੰਗਲ ਐ ਸੇਮ ਬੇਸ ਤੇ ਬਣੀ ਹੈ ਟ੍ਰਾਇੰਗਲ ਦਾ ਏਰੀਆ ਇਕੁਅਲ ਹੁੰਦਾ ਹੈ ਤਾਂ ਉਹਨਾਂ ਦਾ ਏਰੀਆ ਇਕੁਅਲ ਆ ਜਾਏਗਾ ਤੇ ਸਾਡੇ ਕੋਲ ਫਾਈਨਲ ਬਚੇਗਾ AD/AE DB AE/AC ਅਗਲਾ ਦ ਮੀਡੀਅਨ ਆਫ ਦਾ ਫੋਲੋਇੰਗ ਡਾਟਾ ਇਜ਼ 28 ਵਨ ਫਾਈਂਡ ਵਾਈਂਡ ਦਾ ਵੈਲਿਊ ਆਫ ਐਕਸ ਐਂਡ ਵਾਈ ਆ ਸਾਨੂੰ ਇੱਕ ਡਾਟਾ ਦਿੱਤਾ ਹੋਇਆ ਹੈ ਚਲੋ ਇਸ ਨੂੰ ਸੋਲਵ ਕਰਦੇ ਹਾਂ ਤਾਂ ਅਸੀਂ ਪਹਿਲੇ ਇੰਟਰਵਲ ਲਿਖ ਲਿਆ ਫਿਰ ਫ੍ਰੀਕੁਐਂਸੀ ਜਿਹੜੀ ਦਿੱਤੀ ਹੋਈ ਹੈ ਉਹ ਲਿਖ ਲਈ ਤੇ ਅਸੀਂ ਸੀਐਫ ਕੱਢਾਂਗੇ ਕਮੂਲੇਟਿਵ 5 ਦਾ 5 ਲਿਖ ਲਿਆ 5x ਜੋੜਤਾ ਤਾਂ ਬਣ ਗਿਆ 5ponx 5+x b ਜੋੜ ਲਿਆ ਤਾਂ 25+x 25 ਚ 15 ਜੋੜੇ ਤਾਂ 40+x 40 ਚ y ਜੋੜਿਆ ਤਾਂ 40+y +y 45 ਤਾਂ ਸਾਰਾ ਸਾਡੇ ਕੋਲ ਬਣ ਜਾਏਗਾ ਠੀਕ ਹੈ ਜੀ ਤੇ ਅਸੀਂ sigma fi ਕੱਢ ਲਿਆ ਤਾਂ n ਸਾਡਾ 60 ਹੈ ਤਾਂ n/2 ਦੀ ਵੈਲਿਊ 30 ਆ ਜਾਏਗੀ median distribution 28.5 ਹੈ 기ਵਨ ਹੈ ਤਾਂ ਇਹ 28.5 b ਤੋਂ 30 ਦੇ ਵਿੱਚ ਆਂਦਾ ਹੈ ਠੀਕ ਹੈ ਤਾਂ ਇਸ ਲਈ ਸਾਡੀ ਐਲ ਦੀ ਵੈਲਿਊ b ਹੋਏਗੀ ਫ੍ਰੀਕਵੈਂਸੀ b ਹੋਏਗੀ cf ਸਾਡੀ 5+ x ਹੋ ਜਾਵੇਗੀ ਫਿਰ ਟੇਬਲ ਕਲੀਅਰ ਦੈਟ ਅਸਾਡੇ 60 ਦੇ ਪ੍ਰਭਾਵ ਉਤ ਐਕਸ ਪਲੱਸ ਵਾਈ ਦੀ ਵੈਲਿਊ 15 ਆ ਗਈ ਇਹ ਸਾਡਾ ਮੀਡੀਅਨ ਦਾ ਫਾਰਮੂਲਾ l+ n-2-cf/f l ਦੀ ਵੈਲਿਊ 2.5 ਹੈ f ਦੀ ਵੈਲਿਊ b ਹੈ n/2 ਦੀ ਵੈਲਿਊ 3 ਹੈ cf ਦੀ ਵੈਲਿਊ 5+x ਹੈ f ਦੀ ਵੈਲਿਊ b ਹੈ ਤਾਂ 28.5 20 3 5 5x ਤਾਂ ਇੱਥੋਂ ਠਾਈ ਕ੍ਰੋਸ ਮਲਟੀਪਲਾਈ ਕਰਾਂਗੇ ਇਹਨੂੰ ਅਸੀਂ ਲਿਖ ਲੈਂਦਾ ਤਾਂ b 25 x 2 ਤਾਂ 2 ਜਿਹੜਾ ਗੁਣਾ ਚ ਹੋ ਜਾਏਗਾ ਤਾਂ ਸਾਡੇ ਕੋਲ ਇਹ ਬਜੇਗਾ 28.5 ਠੀਕ ਐ ਇੱਥੇ ਬਜੇਗਾ 40 25 x 2 ਇਹ 2 ਗੁਣਾ ਚ ਇੱਧਰ ਆ ਜਾਏਗਾ ਤਾਂ ਇੱਥੇ ਬਜੇ 40 ਤੇ 65 x ਤੇ 28 ਨੂੰ 2 ਨਾਲ ਗੁਣਾ ਕਰੀ 57 65 x ਤਾਂ x ਦੀ ਮੁੱਲ ਆਏਗੀ 65 52 8 ਤਾਂ x ਦਾ ਮੁੱਲ ਸਾਡੇ ਕੋਲ ਆਏਗਾ 8 ਫਿਰ ਇਹਦੀ ਵੈਲਿਊ ਨੇ ਇਸ ਇਕੁਏਸ਼ਨ ਇੱਕ ਚ ਪਰਾਂਗੇ 8 y 15 ਤਾਂ y ਦੀ ਵੈਲਿਊ ਆ ਜਾਏਗੀ 7 ਥੈਂਕਸ ਪਲੀਜ਼ ਸਬਸਕ੍ਰਾਈਬ ਐਂਡ ਸ਼ੇਅਰ आवर ਚੈਨਲ ਐਜ਼ ਇਨ ਐਜੂਕੇਸ਼ਨ ਟੈਲੀਗ੍ਰਾਮ ਤੇ ਸਾਡਾ ਚੈਨਲ ਹੈ ਐਜ਼ ਇਨ ਐਜੂਕੇਸ਼ਨ ਜਿੱਥੇ ਤੁਸੀਂ ਪੀਡੀਫਸ ਲੈ ਸਕਦੇ ਹੋ ਸਾਡੇ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਧੰਨਵਾਦ